ਵਣ ਮਾਫੀਆ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੂੰ ਕਿਸੇ ਦਾ ਵੀ ਕੋਈ ਡਰ ਭੈ ਨਹੀਂ ਹੈ ਤੇ ਉਹ ਜੰਗਲਾਂ ਦੇ ਵਿੱਚੋਂ ਖੈੜ ਦੀ ਲੱਕੜ ਸ਼ਰੇਆਮ ਕੱਟ ਰਹੇ ਨੇ ਤੇ ਲੱਕੜੀ ਦੀ ਲਗਜ਼ਰੀ ਗੱਡੀਆਂ ਦੇ ਵਿੱਚ ਤਸਕਰੀ ਹੋ ਰਹੀ ਹੈ। ਜੀ ਹਾਂ, ਮਾਮਲਾ ਪਠਾਨਕੋਟ ਦਾ ਹੈ, ਜਿੱਥੇ ਕਿ ਇਸ ਗੱਲ ਦਾ ਪਤਾ ਲੱਗਣ ਤੇ ਵਣ ਵਿਭਾਗ ਨੇ ਜਦੋਂ ਨਾਕਾ ਲਗਾਇਆ ਤਾਂ ਜਦੋਂ ਦੋ ਲਗਜ਼ਰੀ ਗੱਡੀਆਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਗੱਡੀਆਂ ਦੇ ਵਿੱਚ ਸਵਾਰ ਮਾਫੀਆ ਦੇ ਲੋਕਾਂ ਨੇ ਵਿਭਾਗ ਦੇ ਅਧਿਕਾਰੀਆਂ ਤੇ ਹਮਲਾ ਕਰ ਦਿੱਤਾ ਤੇ ਮੌਕਾ ਵੇਖਦੇ ਹੋਏ ਅਧਿਕਾਰੀਆਂ ਨੇ ਵੀ ਹਵਾਈ ਫਾਇਰ ਕੀਤੇ, ਜਿਸ ਕਰਕੇ ਤਕਰੀਬਨ ਇੱਕ ਦਰਜਨ ਦੇ ਕਰੀਬ ਮਾਫੀਆ ਦੇ ਲੋਕ ਮੌਕੇ ਤੋਂ ਭੱਜ ਗਏ ਤੇ ਜੰਗਲਾਤ ਵਿਭਾਗ ਵੱਲੋਂ ਦੋ ਗੱਡੀਆਂ ਤੇ ਖੈੜ ਦੀ ਲੱਕੜ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਰ ਖੈਰ ਦੇ ਰੁੱਖ ਨੇ ਜੀ। ਸਾਡਾ ਸਟੇਪਾ ਸਾਡੀ ਸੁਜਾਨਪੁਰ ਮਾਧੋਪੁਰ ਤੋਂ ਡਿਫੈਂਸ ਰੋਡ ਪੈਂਦਾ ਜੀ, ਕਿਲੋਮੀਟਰ ਚਾਰ ਤੋਂ ਪੰਜ। ਉੱਥੇ ਰਾਤ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਰਾਤ ਨੂੰ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਕੁਛ ਬੰਦੇ ਜਿਹੜੇ ਰ- ਖੈਰ ਦੀ ਕਟਾਈ ਕਰ ਰਹੇ ਨੇ। ਸਾਡੇ ਵੱਲੋਂ ਘੇਰਾਬੰਦੀ ਕਰਕੇ ਨਾਕਾ ਲਗਾਇਆ ਸੀ ਤੇ ਤਕਰੀਬਨ ਸਾਢੇ ਕੁ ਗਿਆਰਾਂ ਬਾਰਾਂ ਵਜੇ ਇਹਨਾਂ ਨੂੰ ਆਪਾਂ ਕਟਾਈ ਕਰਦੇ ਉੱਥੋਂ ਦੀ ਫੜਿਆ ਜੀ। ਤੇ ਗੱਡੀਆਂ ਜਿਹੜੀਆਂ ਨੇ ਜੰਗਲ 'ਚ ਸੀਗੀਆਂ, ਉਹ ਬਾਅਦ ਜਦੋਂ ਜੰਗਲ ਤੋਂ ਬਾਹਰ ਨਿਕਲੀਆਂ ਨੇ ਦੋ ਢਾਈ ਵਜੇ, ਉੱਥੋਂ ਗੱਡੀਆਂ ਆਪਾਂ ਇਹਨਾਂ ਦੀਆਂ ਅਹ, ਫੜ ਲਈਆਂ ਜੀ ਇਹਨਾਂ ਦੀਆਂ।
ਟੋਟਲ ਕਿੰਨੀਆਂ ਗੱਡੀਆਂ ਔਰ ਕਿੰਨੇ ਬੰਦੇ ਸੀਗੇ? ਕੋਈ ਬੰਦੇ ਵੀ ਕੋਈ ਫੜੇ ਆ ਜਾਂ
ਬੰਦੇ ਭਾਜੀ ਦਸ ਤੋਂ ਪੰਦਰਾਂ ਬੰਦੇ ਸੀ, ਗੱਡੀਆਂ ਦੋ ਸੀਗੀਆਂ। ਜਦੋਂ ਸਾਡੇ ਮਹਿਕਮੇ ਵੱਲੋਂ ਇਹਨਾਂ ਨੂੰ ਉੱਥੇ ਰੋਕਿਆ ਗਿਆ ਗੱਡੀਆਂ ਤੋਂ, ਤੇ ਗੱਡੀਆਂ ਛੱਡ ਕੇ ਇਹ ਦੌੜ ਗਏ ਨੇ ਤੇ ਗੱਡੀਆਂ ਜਿਹੜੀਆਂ ਮੌਕੇ ਤੇ ਅਸੀਂ ਅਹ, ਬਰਾਮਦ ਕਰ ਲਈਆਂ। ਕੁਛ ਇਹਨਾਂ ਦੇ ਦੋ ਆ ਰਹੇ ਨੇ ਜੀ, ਕੁਛ ਖੈਰ ਦੇ ਪ- ਤੀਹ ਤੋਂ ਚਾਲੀ ਪੀਸ ਨੇ ਜੀ, ਜਿਹੜੇ ਇਹਨਾਂ ਨੇ ਗੱਡੀ ਵਿੱਚ ਲੋਡ ਕੀਤੇ ਹੋਏ ਨੇ।
ਕੋਈ ਫਾਇਰ ਵੀ ਕੀਤਾ ਗਿਆ ਇਹਨੂੰ ਲੈ ਕੇ?
ਫਾਇਰ ਆਪਾਂ ਅਸੀਂ ਆਪਣੇ ਸੇਫਲੀ, ਇਹਨਾਂ ਨੇ ਸਾਡੇ ਤੇ ਹਮਲਾ ਕਰਤਾ ਸੀਗਾ ਜਦੋਂ ਗੱਡੀਆਂ ਰੋਕੀਆਂ ਇਹਨਾਂ ਨੇ। ਬਾਅਦ ਵਿੱਚ ਸਾਡੇ ਵੱਲੋਂ ਹਵਾਈ ਫਾਇਰ ਕੀਤਾ। ਫਾਇਰ ਕਰਨ ਤੋਂ ਬਾਅਦ ਇਹ ਉੱਥੋਂ ਦੀ ਸਾਰੇ ਜਿਹੜੇ ਆ ਫਰਾਰ ਹੋ ਗਏ ਆ।
ਕੋਈ ਬੰਦਾ ਫੜਿਆ ਵੀ ਗਿਆ ਇਹਦੇ ਵਿੱਚ?
ਨਹੀਂ, ਬੰਦਾ ਕੋਈ ਨਹੀਂ ਫੜਿਆ ਗਿਆ ਜੀ। ਗੱਡੀਆਂ ਜ਼ਰੂਰ ਫੜ ਕੇ ਅਸੀਂ ਰਾਤ ਨੂੰ ਤਿੰਨ ਸਾਢੇ ਤਿੰਨ ਵਜੇ ਅਹ, ਡਿਵੀਜ਼ਨ ਦਫ਼ਤਰ ਆਪਣੇ ਪਠਾਨਕੋਟ 'ਚ ਲਿਆਂਦੀਆਂ ਜੀ।
ਤੇ ਅਗਲੀ ਕੀ ਕਾਰਵਾਈ ਡਿਪਾਰਟਮੈਂਟ ਵੱਲੋਂ ਕੀਤੀ ਜਾ ਰਹੀ ਹੈ?
ਇਹਦੀ ਅਗਲੀ ਜੋ ਵੀ ਰੂਲ ਅਨੁਸਾਰ ਜੋ ਵੀ ਸਖਤ ਤੋਂ ਸਖਤ ਕਾਰਵਾਈ ਜੋ ਹੈ ਬੰਦਿਆਂ ਦੀ ਭਾਲ ਕਰਕੇ ਇਹਨਾਂ ਤੇ ਐਫ ਆਈ ਆਰ ਕੀਤੀ ਜਾਏਗੀ। ਸੁਨੇਹਾ ਜੀ ਇਹੀ ਦੇਣਾ ਚਾਹੁੰਦੇ ਹਾਂ ਕਿ ਇਹ ਰਾਤ ਨੂੰ ਕਿਤੇ ਵੀ ਕਿਸੇ ਵੀ ਵਿਅਕਤੀ ਵੱਲੋਂ ਕੋਈ ਵੀ ਛੇੜਛਾੜ ਸੁਣੀ ਜਾਂਦੀ ਹੈ ਜਾਂ ਕੋਈ ਸ਼ੱਕੀ ਬੰਦਾ ਨਹਿਰ ਤੇ ਜਾਂ ਕਿਤੇ ਜੰਗਲ ਦੇ ਆਸ-ਪਾਸ ਲੱਭੇ ਜਾਂਦਾ, ਵਣ ਵਿਭਾਗ ਨੂੰ ਕੋਈ ਸੂਚਨਾ ਦਿੱਤੀ ਜਾਵੇ। ਸਾਡੇ ਸਾਰਿਆਂ ਦੇ ਨੰਬਰ ਜਿਹੜੇ ਆ ਉਹ ਸਾਰੇ ਸਰਪੰਚ ਸਾਹਿਬਾਨ ਕੋਲ ਵੀ ਹੈਗੇ ਨੇ ਤੇ ਡੀਐਫਓ ਸਾਹਿਬ ਵੀ ਅਹ, ਸਾਰੇ ਸਾਡੇ ਨੰਬਰ ਜਿਹੜੇ ਫੀਲਡ 'ਤੇ ਸਾਰਿਆਂ ਕੋਲ ਹੀ ਆ। ਕਿਤੇ ਵੀ ਕਿਤੇ ਇਹੋ ਜਿਹੀ ਗੱਲਬਾਤ ਹੁੰਦੀ ਹੈ ਤੇ ਸਾਨੂੰ ਇਨਫੋਰਮ ਕਰਤਾ ਜਾਵੇ।
ਫਿਲਹਾਲ ਇਸ ਮਾਮਲੇ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਪੁਲਿਸ ਵੱਲੋਂ ਵੀ ਬਣਦੀ ਕਾਨੂੰਨੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।